Punjabiyat di Awaaz ਵਿੱਚ ਤੁਹਾਡਾ ਸਵਾਗਤ ਹੈ। ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਲੋਕ ਸਭਾ ਹਲਕਾ ਬਠਿੰਡਾ ਦੇ ਪਿੰਡਾਂ ਦਾ ਤੂਫਾਨੀ ਦੌਰਾ। ਲੋਕ ਸਭਾ ਹਲਕਾ ਬਠਿੰਡਾ ਤੋਂ ਚੌਥੀ ਵਾਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਐਲਾਨੇ ਗਏ ਉਮੀਦਵਾਰ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਆਪਣਾ ਚੋਣ ਪ੍ਰਚਾਰ ਤੇਜ਼ ਕਰਦਿਆਂ ਹਲਕੇ ਦੇ ਪਿੰਡਾਂ ਦਾ ਤੂਫਾਨੀ ਦੌਰਾ ਕੀਤਾ। ਬਾਦਲ ਪਰਿਵਾਰ ਦਾ ਜੱਦੀ ਪਿੰਡ ਘੁੱਦਾ ਤੋਂ ਇਲਾਵਾ ਇਹਨਾਂ ਦੇ ਗੜ੍ਹ ਮੰਨੇ ਜਾਂਦੇ ਪਿੰਡਾਂ ਆਨੰਦਗੜ੍ਹ, ਬਾਜਕ, ਬੰਬੀਹਾ, ਰਾਏਕੇ ਕਲਾਂ, ਕਾਲਚਰਾਣੀ ਆਦਿ ਪਿੰਡਾਂ ਦੇ ਦੌਰੇ ਦੌਰਾਨ ਪਿੰਡਾਂ ਵਿੱਚ ਬੀਬਾ ਬਾਦਲ ਨੂੰ ਲੱਡੂਆਂ ਨਾਲ ਤੋਲਦਿਆਂ ਜਿੱਥੇ ਉਹਨਾਂ ਨੂੰ ਮਾਣ ਸਨਮਾਨ ਦਿੱਤਾ, ਉੱਥੇ ਹੀ ਇਹਨਾਂ ਪਿੰਡਾਂ ਦੇ ਲੋਕਾਂ ਵੱਲੋਂ ਬੀਬਾ ਹਰਸਿਮਰਤ ਬਾਦਲ ਨਾਲ ਖੜ੍ਹੇ ਹੋਣ ਦਾ ਸਬੂਤ ਵੀ ਦਿੱਤਾ। ਇਸ ਬਾਰੇ ਗੱਲ ਕਰਦਿਆਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸੰਗਤ ਸਰਕਲ ਦੇ ਪ੍ਰਧਾਨ ਸੁਸ਼ੀਲ ਕੁਮਾਰ ਗੋਲਡੀ ਨੇ ਕਿਹਾ ਕਿ ਅੱਜ ਲੋਕ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪੂਰੀ ਤਰ੍ਹਾਂ ਨਾਰਾਜ਼ ਦਿਖਾਈ ਦਿੰਦੇ ਹਨ ਅਤੇ ਬੀਬਾ ਹਰਸਿਮਰਤ ਕੌਰ ਬਾਦਲ ਦੇ ਹੱਕ 'ਚ ਫਤਵਾ ਦੇਣ ਨੂੰ ਕਾਹਲੇ ਦਿਖਾਈ ਦੇ ਰਹੇ ਹਨ। ਇਸ ਮੌਕੇ ਉਹਨਾਂ ਨਾਲ ਸਾਬਕਾ ਸਰਪੰਚ ਚੱਕ ਆਤਰ ਸਿੰਘ ਵਾਲਾ ਸੰਦੀਪ ਸਿੰਘ ਸਨੀ, ਕਾਲਚਰਾਣੀ ਤੋਂ ਸੀਨੀਅਰ ਅਕਾਲੀ ਆਗੂ ਹਰਜੀਤ ਸਿੰਘ, ਜਸ਼ਨ ਢਿੱਲੋਂ, ਬਲਦੇਵ ਸਿੰਘ, ਹਾਕਮਪ੍ਰੀਤ ਤੋਂ ਇਲਾਵਾ ਸਾਬਕਾ ਵਿਧਾਇਕ ਅਤੇ ਮੌਜੂਦ ਹਲਕਾ ਇੰਚਾਰਜ ਪ੍ਰਕਾਸ਼ ਭੱਟੀ ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਗੜੇਮਾਰੀ ਹੋਏ, ਭਾਵੇਂ ਪਸ਼ੂ ਮਰੇ, ਭਾਵੇਂ ਕਿਸਾਨ ਮਰੇ, ਕੋਈ ਕਿਸੇ ਦੀ ਸੁਣਵਾਈ ਨਹੀਂ। ਇਹ ਹਾਲਾਤ ਨੇ ਕਿ ਸਰਕਾਰਾਂ ਨਸ਼ੇ ਵੇਚ ਕੇ ਆਪਣੇ ਪੈਸੇ ਦੀ ਕਮਾਈ ਕਰ ਰਹੀ ਹੈ ਤੇ ਸੁਪਨੇ ਦਿਖਾ ਰਹੇ ਨੇ, ਜ਼ੀਰੋ ਬਿੱਲ ਆ ਗਿਆ, ਭ੍ਰਿਸ਼ਟਾਚਾਰ ਖਤਮ ਹੋ ਗਿਆ, ਬੇਰੋਜ਼ਗਾਰੀ ਖਤਮ ਹੋ ਗਈ। ਸੋ ਜੇ ਪੰਜਾਬ ਇਹਨਾਂ ਬੱਚਿਆਂ ਦਾ ਭਵਿੱਖ ਜੇ ਬਚਾਉਣਾ ਹੈ, 1 ਜੂਨ ਨੂੰ ਫੈਸਲਾ ਤੁਹਾਡੇ ਹੱਥ ਵਿੱਚ ਹੋਊਗਾ। ਇਹ ਦਿੱਲੀ ਨੂੰ ਤੁਸੀਂ ਸੁਨੇਹਾ ਦੇਣਾ ਕਿ ਪੰਜਾਬੀ ਹੁਣ ਜਾਗ ਗਏ ਨੇ। ਹੁਣ ਦਿੱਲੀ ਦੀ ਕਠਪੁਤਲੀਆਂ ਪੰਜਾਬ ਨਹੀਂ ਚਲਾਉਣਗੀਆਂ। ਆਪ ਦੀ ਕੁਰਸੀ ਦੇ ਖਾਤਰ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਨਹੀਂ ਮਾਰ ਗਿਆ। ਸਾਡੇ ਪਾਣੀਆਂ ਦੇ ਨਾਲ ਹਰਿਆਣੇ 'ਚ ਗਾਰੰਟੀ ਦਿੰਦੇ ਨੇ, ਬਣ ਗਈ ਪੰਜਾਬ 'ਚ, ਬਣਾ ਦਿਓ ਹਰਿਆਣੇ 'ਚ, ਪੰਜਾਬ ਦਾ ਪਾਣੀ ਤੁਹਾਨੂੰ ਲਾ ਕੇ ਦੇਵਾਂਗੇ। ਇਹ ਮੋਦੀ ਕਹਿੰਦਾ ਪੰਜਾਬ ਦਾ ਪਾਣੀ ਸਾਰੇ ਦੂਜੇ ਸੂਬਿਆਂ ਨੂੰ ਮਿਲਣਾ ਚਾਹੀਦਾ ਹੈ। ਇਹ ਝਾੜੂ ਦਾ ਕੇਜਰੀਵਾਲ ਕਹਿੰਦਾ ਦਿੱਲੀ ਨੂੰ ਵੀ ਚਾਹੀਦਾ ਹੈ। ਇਹ ਕਾਂਗਰਸ ਪਾਰਟੀ ਕਹਿੰਦੀ ਐਸਵਾਈਐਲ ਨਹਿਰ ਬਣਾਉਣ ਵਾਸਤੇ ਪੂਰਾ ਜ਼ੋਰ ਲਾਤਾ। ਤੇ ਲੜਾਈ ਕਿਹਨੇ ਲੜਨੀ? ਉਹ ਤਕੜੀ ਬਾਦਲ ਸਾਹਿਬ ਜਿਹੜੇ ਕਹਿੰਦੇ ਨਾ ਕਦੇ ਨਹਿਰ ਬਣੂਗੀ, ਪੱਟ ਕੇ ਜ਼ਮੀਨਾਂ ਕਿਸਾਨਾਂ ਦੇ ਨਾਂ 'ਚ ਵਾਪਸ ਕਰਤੀਆਂ, ਨਾ ਨਹਿਰ ਬਣਨ ਦੇਵਾਂ, ਨਾ ਇੱਕ ਤੁਪਕਾ ਲਿਜਾਣ ਦੇਵਾਂਗੇ।
ਪਾਰਲੀਮੈਂਟ 'ਚ ਅੱਠ ਬੰਦੇ ਕਾਂਗਰਸ ਦੇ, ਅੱਠ ਬੰਦੇ ਆਮ ਆਦਮੀ, ਪਾਣੀ ਦਾ ਮੁੱਦਾ ਅਕਾਲੀ ਦਲ ਚੱਕੇ, ਬੰਦੀ ਸਿੱਖਾਂ ਦਾ ਮੁੱਦਾ ਅਕਾਲੀ ਦਲ ਚੱਕੇ, ਕਿਉਂਕਿ ਨਾ ਤਾਂ ਉਹ ਪੰਜਾ ਚੱਕ ਸਕਦਾ ਜਿਨ੍ਹਾਂ ਨੇ 30-30 ਸਾਲ ਬੰਦ ਕਰਕੇ ਰੱਖੇ ਨੇ, ਨਾ ਉਹ ਝਾੜੂ ਜਿਹੜੇ ਕੇਜਰੀਵਾਲ ਦੇ ਇੱਕ ਸਾਈਨ ਦੇ ਨਾਲ ਇੱਕ ਬੰਦੀ ਸਿੰਘ ਪ੍ਰੋਫੈਸਰ ਬੁੱਧਲ ਸਾਡਾ ਰਿਹਾ ਹੋ ਸਕਦੇ ਨੇ, ਲੇਕਿਨ ਇਹਨਾਂ ਦੇ 92 ਐਮਐਲਏ ਵਿੱਚ ਇੱਕ ਮੁੱਖ ਮੰਤਰੀ ਦੀ ਇੰਨੀ ਜੁਰਅਤ ਨਹੀਂ ਕਿ ਕੇਜਰੀਵਾਲ ਨੂੰ ਕਹਿ ਦੇ ਵੀ ਸਾਈਨ ਕਰ ਦੇ ਫਾਈਲ, ਸਾਡਾ ਬੰਦੀ ਸਿੰਘ ਛੱਡ ਦੇ। ਸੋ ਮੈਂ ਬਾਹਲਾ ਨਹੀਂ ਕਹਿੰਦੀ, ਮੈਨੂੰ ਪਤਾ ਮੇਰੀ ਬੀਬੀਆਂ ਭੈਣਾਂ ਨੇ ਘਰ ਜਾ ਕੇ ਚੁੱਲ੍ਹਾ ਚੌਕਾ ਸਾਂਭਣਾ, ਸ਼ਾਮ ਦਾ ਕੰਮਕਾਜ ਕਰਨਾ ਹੈਗਾ। ਮੈਂ ਆ ਕੇ ਬਾਕੀ ਸਾਰੀ ਗੱਲਾਂ ਬੰਦ ਕਰ ਕੇ, ਕਹਿਣ ਵਾਸਤੇ ਮੇਰੇ ਕੋਲ ਬਹੁਤ ਸਾਰੀ ਗੱਲਾਂ ਹੈਗੀਆਂ, ਲੇਕਿਨ ਤੁਸੀਂ ਸਾਰੇ ਸਿਆਣੇ ਹੋ। ਮੈਂ ਉਮੀਦ ਕਰਦੀ ਹਾਂ ਕਿ ਅਗਲੇ 6 ਹਫ਼ਤਿਆਂ ਵਾਸਤੇ ਵੋਟਰ ਬਣ ਕੇ ਨਹੀਂ, ਵਰਕਰ ਬਣ ਕੇ ਬਾਕੀਆਂ ਨੂੰ ਵੀ ਜਾ ਕੇ ਜਗਾਓ। ਤੇ ਜਦ ਵੋਟਾਂ ਮੰਗਣ ਵਾਸਤੇ ਆਣਗੇ, ਇਹਨਾਂ ਦੀ ਗੱਲਾਂ ਦੀ ਜਾਲ 'ਚ ਨਾ ਫਸ ਜਾਣਾ, ਕਿਉਂਕਿ ਨਵੇਂ ਸੁਪਨੇ ਤੁਹਾਨੂੰ ਦਿਖਾ ਕੇ, ਤੁਹਾਡੀ ਵੋਟ ਲੈ ਕੇ ਇਹ ਤਾਂ ਤੁਰ ਜਾਣਗੇ। ਇਹਨਾਂ ਦੇ ਤਾਂ ਦੋ ਵਿਆਹ ਹੋ ਗਏ, ਦੋ ਚਾਰ ਹੋਰ ਹੋ ਜਾਣਗੇ, ਲੇਕਿਨ ਤੁਸੀਂ ਜਿੱਥੇ ਬੈਠੇ ਹੋ, ਉੱਥੇ ਦੇ ਉੱਥੇ ਬੈਠੇ ਰਹਿ ਜਾਓ। ਤੁਸੀਂ ਫੈਸਲਾ ਕਰਨਾ ਹੈ ਕਿ ਗਾਂਹ ਇਹਨਾਂ ਦੇ ਦੋ ਚਾਰ ਵਿਆਹ ਹੋਰ ਕਰਾਣੇ ਨੇ ਕਿ ਹੁਣ ਇਹਨਾਂ ਤੋਂ ਹਿਸਾਬ ਕਿਤਾਬ ਲੈਣਾ ਹੈ। ਸੋ ਮੈਂ ਆਸ ਕਰਦੀ ਹਾਂ ਤੁਸੀਂ ਦੂਜਿਆਂ ਨੂੰ ਵੀ ਜਗਾਓਗੇ, ਕਿਉਂਕਿ ਉਹ ਵੀ ਔਖੇ ਨੇ, ਉਹਨਾਂ ਦੇ ਬੱਚੇ ਵੀ ਬੇਰੋਜ਼ਗਾਰ ਹੈ, ਉਹਨਾਂ ਦੀ ਵੀ ਕੋਈ ਸੁਣਵਾਈ ਨਹੀਂ। ਸੋ ਤਕੜੇ ਹੋ ਕੇ ਪੰਜਾਬ ਨੂੰ ਬਚਾਈਏ, ਇਸ ਖੇਤਰੀ ਪਾਰਟੀ ਨੂੰ ਕਾਮਯਾਬ ਕਰੀਏ। ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਹੁਕਮ ਕੀਤਾ ਹੈ, ਜਿੱਥੇ ਮੈਂ ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀ ਵਧਾਈਆਂ ਦਿੰਦੀ ਹਾਂ। 325 ਸਾਲਾਂ ਦਾ ਵਰ੍ਹੇਗੰਢ ਖਾਲਸਾ ਸਿਰਜਣਾ ਦਿਵਸ ਦਾ ਹੈਗਾ 13 ਤਰੀਕ ਨੂੰ। ਸਾਰੇ ਸੋਚਦੇ ਆ ਕਿ ਪੰਜਾਬ ਦੇ ਹਾਲਾਤ ਕਿਹੋ ਜਿਹੇ ਹੋ ਗਏ ਨੇ, ਘਰ ਘਰ 'ਚ ਬੇਰੋਜ਼ਗਾਰੀ ਆਈ ਹੋਈ ਹੈ, ਨਸ਼ਿਆਂ ਦੇ ਨਾਲ ਅਸੀਂ ਔਖੇ ਹੋਏ ਹੋਏ ਹਾਂ, ਲੁੱਟਾਂ ਖੋਹਾਂ, ਗੈਂਗਸਟਰਾਂ, ਸੁਣਵਾਈ ਕਿਸੇ ਦੀ ਵੀ ਨਹੀਂ ਹੈ। ਵਿਕਾਸ ਦੇ ਕੋਈ ਕੰਮ ਨਾ ਪਿੰਡ 'ਚ ਹੋ ਰਹੇ ਨੇ, ਨਰੇਗਾ ਤੱਕ ਦੇ ਪੈਸੇ ਨਹੀਂ ਮਿਲ ਰਹੇ ਨੇ। ਜੇ ਕੋਈ ਤਕਲੀਫ ਆ ਜਾਂਦੀ ਹੈ ਕਿਸਾਨਾਂ ਨੂੰ, ਕੋਈ ਸੁਣਵਾਈ ਕਰਨ ਵਾਲਾ ਨਹੀਂ ਹੈ। ਤੇ ਜੇ ਪੰਜਾਬ 'ਚ ਇਹ ਹਾਲਾਤ ਪੈਦਾ ਹੋ ਗਏ ਨੇ ਕਿ ਕਿਸਾਨਾਂ ਨੂੰ ਬਾਰਡਰਾਂ 'ਚ ਬਹਿ ਕੇ ਗੋਲੀਆਂ ਖਾਣੀਆਂ ਪੈ ਰਹੀਆਂ ਨੇ, ਤੇ ਆਪਣੇ ਪਿੰਡਾਂ 'ਚ ਵਿਕਾਸ ਠੱਪ ਹੋ ਗਿਆ, ਸਾਡੀ ਸਹੂਲਤਾਂ ਬੰਦ ਹੋ ਗਈਆਂ ਨੇ, ਤੇ ਫਿਰ ਕੌਣ ਜ਼ਿੰਮੇਵਾਰ ਹੈ? ਸਰਕਾਰ ਜ਼ਿੰਮੇਵਾਰ ਹੈ। ਤੇ ਸਰਕਾਰ ਨੂੰ ਚੁਣਦਾ ਕੌਣ ਹੈ? ਵੋਟ ਕੌਣ ਪਾਉਂਦਾ ਹੈ ਸਰਕਾਰ ਬਣਾਉਣ ਵਾਸਤੇ? ਆਪਾਂ ਖੁਦ ਪਾਉਂਦੇ ਹਾਂ। ਤੇ ਕਿਤੇ ਨਾ ਕਿਤੇ ਆਪਾਂ ਨੂੰ ਮੰਨਣਾ ਪਊਗਾ ਕਿ ਆਪਣੀ ਗਲਤੀ ਦਾ ਖਮਿਆਜਾ ਸਾਨੂੰ ਸਾਰਿਆਂ ਨੂੰ ਭੁਗਤਣਾ ਪੈਂਦਾ ਹੈ। ਤੇ ਮੈਂ ਇਹ ਵੀ ਕਹਿ ਸਕਦੀ ਹਾਂ ਕਿ ਪਿਛਲੇ 8 ਸਾਲਾਂ 'ਚ ਤੁਸੀਂ ਤਿੰਨੋਂ ਸਰਕਾਰਾਂ ਦੇਖ ਲਈਆਂ, ਤਿੰਨੋਂ ਪਾਰਟੀਆਂ ਦੀ ਸਰਕਾਰਾਂ ਦੇਖ ਲਿੱਤੀਆਂ, ਤਿੰਨੋਂ ਦੇ ਮੁੱਖ ਮੰਤਰੀ ਦੇਖ ਲਿੱਤੇ। ਵੋਟਾਂ ਵੇਲੇ ਕੀ ਕਹਿੰਦੇ ਸੀ ਤੇ ਜਦ ਲੋਕਾਂ ਨੇ ਸਰਕਾਰ ਬਣਾ ਲਈ, ਫਿਰ ਉਹਨਾਂ ਵਾਅਦਿਆਂ ਵਿੱਚੋਂ ਜਾਂ ਗੱਲਾਂ ਵਿੱਚੋਂ ਉਹਨਾਂ ਨੇ ਕਿੰਨੀਆਂ ਪੂਰੀਆਂ ਕੀਤੀਆਂ? ਅੱਜ ਇਹ ਫਰਜ਼ ਬਣਦਾ ਹੈ ਤੁਹਾਡਾ ਕਿ ਤੁਸੀਂ ਇਹਦੇ ਬਾਰੇ ਵੀ ਸੋਚੋ ਤੇ ਜਿਹੜੀ ਪਾਰਟੀ ਤੁਹਾਡੇ ਕੋਲ ਆਉਂਦੀ ਹੈ, ਤੁਸੀਂ ਉਹਨਾਂ ਤੋਂ ਲੇਖਾ ਜੋਖਾ ਮੰਗੋ ਕਿ ਤੁਹਾਡੀ ਸਰਕਾਰ ਬਣਾਈ ਸੀ, ਤੁਸੀਂ ਕਿਹਾ ਸੀ ਤੁਸੀਂ ਆਹ ਕਰੋਗੇ, ਦੱਸੋ ਫਿਰ ਇਹ ਕਿਵੇਂ ਨਹੀਂ ਕੀਤਾ, ਤੇ ਇਹਦਾ ਜਵਾਬ ਦਿਓ।
ਤੇ ਜੇ ਆਪਾਂ ਕੱਲਾ ਜਿਹੜਾ ਬੰਦਾ ਆ ਜਾਂਦਾ ਹੈ, ਬਹੁਤ ਵਧੀਆ ਬੋਲ ਲੈਂਦਾ, ਕੋਈ ਨਵਾਂ ਸੁਪਨਾ ਦਿਖਾ ਕੇ, ਨਵਾਂ ਲਾਲਚ ਤੁਹਾਨੂੰ ਦੇ ਕੇ, ਨਵੀਂ ਗੱਲ ਸੁਣਾ ਕੇ, ਤੁਹਾਡੀ ਵੋਟ ਲੈ ਕੇ ਫਿਰ ਆਪਣੀ ਕੁਰਸੀ 'ਤੇ ਤਾਂ ਐਸ਼ ਕਰਦਾ, ਲੇਕਿਨ ਤੁਸੀਂ ਜਿੱਥੇ ਬੈਠੇ ਹੋ, ਤੁਹਾਡੇ ਹਾਲਾਤ ਰੋਜ਼ ਦੇ ਵਿਗੜਦੇ ਜਾ ਰਹੇ ਨੇ, ਤੇ ਫਿਰ ਇਹਦੇ ਵਿੱਚ ਕੋਈ ਸਿਆਣਪ ਦੀ ਗੱਲ ਤਾਂ ਹੈ ਨਹੀਂ। ਸੋ ਮੈਂ ਤਾਂ ਇੰਨੀ ਬੇਨਤੀ ਕਰਨ ਵਾਸਤੇ ਆਈ ਹਾਂ, ਆਪਣਾ ਪੱਖ ਮੈਂ ਪੇਸ਼ ਕਰ ਰਹੀ ਹਾਂ ਤੇ ਦੂਜਿਆਂ ਦਾ ਪੱਖ। ਜੇ ਮੇਰੀ ਗੱਲ ਤੁਹਾਨੂੰ ਠੀਕ ਨਾ ਲੱਗੇ ਤੇ ਉਹਨਾਂ ਨੂੰ ਮੇਰੀ ਗੱਲਾਂ ਦਾ ਜਵਾਬ ਮੰਗਣਾ, ਤੇ ਜੇ ਉਹ ਮੇਰੇ ਉੱਤੇ ਕੁਝ ਕਹਿੰਦੇ ਤੇ ਸਾਡੇ ਕੋਲ ਜਵਾਬ ਮੰਗੋ। ਵਾਸਤੇ, ਤੁਹਾਡੇ ਸੂਬੇ ਵਾਸਤੇ ਸਹੀ ਆ, ਤਾਂ ਹੀ ਸੂਬਾ ਅੱਗੇ ਵਧੂਗਾ ਤੇ ਇਹਨਾਂ ਬੱਚਿਆਂ ਦਾ ਭਵਿੱਖ ਬਚੂਗਾ, ਨਹੀਂ ਤਾਂ ਅੱਜ ਦੇ ਹਾਲਾਤ 'ਚ ਪੰਜਾਬ ਨੂੰ ਕੋਈ ਬਚਾ ਨਹੀਂ ਸਕਦਾ। ਪੰਜਾਬੀਆਂ ਨੇ ਪਿਛਲੇ 7 ਸਾਲਾਂ 'ਚ ਝੂਠੇ ਲਾਰਿਆਂ ਦੇ ਮਗਰ ਲੱਗ ਕੇ ਪਹਿਲੇ ਉਹ ਪੰਜੇ ਦੀ ਸਰਕਾਰ ਬਣਾਤੀ, ਜਿਹਨੇ 5 ਸਾਲ ਘਰ ਘਰ ਨੌਕਰੀ ਦੇਣ ਦਾ ਵਾਅਦਾ ਕੀਤਾ ਸੀ। ਆਹ ਪਿੰਡ ਖੜਾ ਹੈ, ਮੈਨੂੰ ਘਰ ਘਰ ਨੌਕਰੀ ਕਿਹਾ ਸੀ। ਮੈਂ ਪੰਜਾਬ 'ਚ ਨਹੀਂ ਪੁੱਛਦੀ, ਮੈਂ ਹਲਕੇ 'ਚ ਨਹੀਂ ਪੁੱਛਦੀ, ਸਿਰਫ ਪਿੰਡ ਤੋਂ ਪੁੱਛਦੀ ਹਾਂ ਕਿ ਪੰਜੇ ਦੀ ਸਰਕਾਰ 5 ਸਾਲ ਨੌਜਵਾਨਾਂ ਦੀ ਵੋਟ ਲੈ ਕੇ ਗਈ ਕਿ ਘਰ ਘਰ ਨੌਕਰੀ ਦੇਵਾਂਗੇ। ਮੈਨੂੰ ਦੱਸੋ, ਤੁਹਾਡੇ ਪਿੰਡ ਦਾ ਇੱਕ ਨੌਜਵਾਨ ਜਿਹਨੂੰ ਨੌਕਰੀ ਮਿਲੀ 5 ਸਾਲਾਂ 'ਚ? ਮਿਲੀ ਕਿ ਨਹੀਂ?
ਨਹੀਂ ਮਿਲੀ।
ਤੇ ਜੇ ਨਹੀਂ ਮਿਲੀ, ਫਿਰ ਇਹਨਾਂ ਨੇ ਇਹ ਵੀ ਕਿਹਾ ਸੀ ਕਿ ਨੌਕਰੀ ਜੇ ਨਹੀਂ ਦੇ ਸਕਾਂਗੇ, ਫਿਰ 2500 ਰੁਪਏ ਹਰ ਮਹੀਨੇ ਬੇਰੋਜ਼ਗਾਰੀ ਭੱਤਾ ਦੇਵਾਂਗੇ। ਇਹ ਕਿਹਾ ਸੀ ਕਿ ਨਹੀਂ? ਦੱਸੋ ਮੇਰੇ ਵੀਰ, ਤੁਸੀਂ ਨੌਜਵਾਨ, ਤੁਹਾਨੂੰ ਕਿਹਾ ਹੋਣਾ। ਜੇ ਕਿਹਾ ਸੀ ਤਾਂ ਫਿਰ 7 ਮਹੀਨੇ ਇਹਨਾਂ ਨੇ ਐਸ਼ ਕੀਤੀ ਕੁਰਸੀ 'ਚ, ਤੇ ਦੱਸੋ 2500 ਰੁਪਏ ਕਿਹੜੇ ਨੌਜਵਾਨ ਨੂੰ ਇਹਨਾਂ ਨੇ ਦਿੱਤਾ? ਤੁਹਾਨੂੰ ਮੋਬਾਈਲ ਫੋਨ ਦੇਣ ਦਾ ਵਾਅਦਾ ਕੀਤਾ ਸੀ, ਪਿੰਡ 'ਚ ਦੱਸ ਦਿਓ ਜੇ ਨਿੱਕਾ ਜਿਹਾ ਮੋਬਾਈਲ ਫੋਨ ਕਿਸੇ ਇੱਕ ਨੌਜਵਾਨ ਨੂੰ ਇਹਨਾਂ ਨੇ ਦਿੱਤਾ ਹੋਵੇ। ਹਰ ਪੱਖੋਂ ਨੌਜਵਾਨਾਂ ਦੀ ਵੋਟਾਂ ਲਿੱਤੀਆਂ ਇੱਕ ਸੁਪਨਾ ਦਿਖਾ ਕੇ ਤੇ ਧੋਖਾ ਕੀਤਾ। ਤੇ ਇਹਨਾਂ ਦੀ ਭਾਈਵਾਲ ਪਾਰਟੀ ਝਾੜੂ, ਇਹਨਾਂ ਨੇ ਕੀ ਕਿਹਾ ਸੀ ਕਿ ਇੰਨਾ ਰੰਗਲਾ ਪੰਜਾਬ ਅਸੀਂ ਕਰ ਦਾਂਗੇ, ਕੋਈ ਧਰਨਾ ਹੀ ਨਹੀਂ ਲੱਗੂਗਾ, ਸਾਰੇ ਕੱਚੇ ਮੁਲਾਜ਼ਮ ਪੱਕੇ ਹੋ ਜਾਣਗੇ ਤੇ ਵਿਦੇਸ਼ ਤੱਕ ਕੋਈ ਬੱਚਾ ਜਾਊਗਾ ਨਹੀਂ, ਬਾਹਰ ਦੇ ਬੱਚੇ ਆ ਕੇ ਇੱਥੇ ਕੰਮ ਕਰਨਗੇ। ਅੱਜ ਮੈਨੂੰ ਇਸ ਪਿੰਡ 'ਚ ਦੱਸੋ, ਕਿਹੜਾ ਮਾਪਿਆਂ ਦਾ ਪੜ੍ਹਿਆ ਲਿਖਿਆ ਮੁੰਡਾ ਹੈ ਜਿਹੜੇ ਪੰਜਾਬ 'ਚ ਰਹਿਣਾ ਚਾਹੁੰਦਾ ਤੇ ਆਪਦੇ ਮਾਪਿਆਂ ਦੀ ਜ਼ਮੀਨ ਵੇਚ-ਵੇਚ ਕੇ ਬਾਹਰ ਵੱਲ ਨਹੀਂ ਭੱਜ ਰਿਹਾ? ਹੈਗਾ ਕੋਈ ਜਿਹੜਾ ਇੱਥੇ ਰਹਿਣਾ ਚਾਹੁੰਦਾ? ਸਾਰੇ ਪੜ੍ਹੇ ਲਿਖੇ ਹਰ ਸਾਲ ਲੱਖਾਂ ਦੀ ਗਿਣਤੀ 'ਚ ਪੰਜਾਬ ਛੱਡ ਛੱਡ ਬਾਹਰ ਭੱਜਦੇ, ਕਿਉਂਕਿ ਇੱਥੇ ਤਾਂ ਕੁਝ ਨਜ਼ਰ ਹੀ ਨਹੀਂ ਆਉਂਦਾ। ਤੇ ਜੇ ਕੋਈ ਕੱਚਾ ਮੁਲਾਜ਼ਮ ਆਪਣਾ ਹੱਕ ਮੰਗੇ ਤੇ ਫਿਰ ਟੀਵੀ 'ਚ ਦੇਖੋ ਡਾਂਗਾਂ ਨਾਲ ਕੁੱਟ-ਕੁੱਟ ਉਹਨਾਂ ਦਾ ਕੀ ਹਾਲ ਹੁੰਦਾ। ਜਿਹੜਾ ਕਹਿੰਦਾ ਸੀ ਕੋਈ ਇੱਥੇ ਧਰਨਾ ਨਹੀਂ ਲੱਗੂਗਾ, ਟੈਂਕੀ 'ਚ ਨਹੀਂ ਚੜੂਗਾ, ਕਿਹੜਾ ਮਰ ਗਿਆ ਜਿਹੜਾ ਧਰਨੇ ਨਹੀਂ ਮਾਰ ਰਿਹਾ? ਮੁਲਾਜ਼ਮ ਉਹ ਧਰਨੇ 'ਚ, ਨੌਜਵਾਨ ਉਹ ਧਰਨੇ 'ਚ, ਕਿਸਾਨ ਉਹ ਧਰਨੇ 'ਚ, ਕੌਣ ਧਰਨੇ 'ਚ ਨਹੀਂ ਬੈਠੇ? ਹਰ ਵਰਗ ਔਖਾ ਹੈ। ਆਏ ਸੀ। ਇਹ ਤੁਹਾਡੇ ਝਾੜੂ ਦੇ ਮੁੱਖ ਮੰਤਰੀ ਨੇ ਪੰਜਾਬ 'ਚ ਪਿਛਲੇ ਮਹੀਨੇ ਦੀ 15 ਨੂੰ ਉਹ ਕਾਲਾ ਕਾਨੂੰਨ ਇੱਥੇ ਲਾਗੂ ਕਰਤਾ ਕਿ ਪੰਜਾਬ ਦੇ ਨੌ ਜ਼ਿਲ੍ਹਿਆਂ ਦੀ ਮਾਰਕੀਟ ਕਮੇਟੀ ਨੂੰ ਭੰਗ ਕੀਤਾ ਜਾਂਦਾ ਹੈ, 250 ਮੰਡੀਆਂ ਨੂੰ ਬੰਦ ਕੀਤਾ ਜਾਂਦਾ ਹੈ ਤੇ 11 ਪੂੰਜੀਪਤੀਆਂ ਦੇ ਸਾਈਲੋਜ਼ ਨੂੰ ਸਰਕਾਰੀ ਪਰਚੇਸ ਸੈਂਟਰ ਬਣਾਇਆ ਜਾਂਦਾ। ਆਹ ਦੇਖ ਲਓ ਸਰਕਾਰ ਦੀ ਨੋਟੀਫਿਕੇਸ਼ਨ। ਤੇ ਜਦ ਅਕਾਲੀ ਦਲ ਨੇ ਇਸ ਮੁੱਦੇ ਨੂੰ ਚੱਕਿਆ, ਰੌਲਾ ਪੈਣ ਲੱਗਿਆ ਤੇ ਨਾਲ ਦੀ ਨਾਲ ਕੀ ਕਰਤਾ? 15 ਮਾਰਚ ਨੂੰ ਕੱਢਿਆ ਹੋਇਆ ਆਰਡਰ 4 ਦਿਨ ਪਹਿਲੇ ਨਵਾਂ ਆਰਡਰ ਕਰਕੇ ਯੂ ਟਰਨ ਤਾਂ ਕਰ ਲਿਆ, ਯੂ ਟਰਨ ਤਾਂ ਕਰ ਲਿਆ ਕਿ ਅੱਛਾ, ਮੈਂ ਆਰਡਰ ਵਾਪਸ ਲੈਣਾ ਹੈ, ਲੇਕਿਨ ਮਨਸ਼ਾ ਤੁਹਾਡੇ ਸਾਹਮਣੇ ਸਾਫ਼ ਹੋ ਗਈ ਕਿ ਨਹੀਂ? ਕਿ ਜਿਹੜੇ ਪੂੰਜੀਪਤੀਆਂ ਨੇ ਅਰਬਾਂ ਕਰੋੜਾਂ ਰੁਪਏ ਖਰਚ ਕੇ ਜ਼ਮੀਨਾਂ ਖਰੀਦੀਆਂ ਸੀਗੀਆਂ, ਜਿਨ੍ਹਾਂ ਨੇ ਅਰਬਾਂ ਕਰੋੜਾਂ ਰੁਪਏ ਖਰਚ ਕੇ ਪਿਛਲੇ ਸਾਲਾਂ 'ਚ ਸਾਈਲੋਜ਼ ਖੜੇ ਕੀਤੇ ਨੇ, ਕੀ ਸਰਕਾਰ ਦੀ ਸਹਿਮਤੀ ਤੋਂ ਬਿਨਾਂ ਖੜੇ ਕਰ ਦਿੱਤੇ ਨੇ? ਕੀ ਸਰਕਾਰ ਦੇ ਸਮਝੌਤੇ ਤੋਂ ਬਿਨਾਂ ਖੜੇ ਹੋ ਗਏ ਨੇ? ਆ ਮੋਦੀ ਦਾ ਏਜੰਡਾ ਤੁਹਾਡੀ ਝਾੜੂ ਅੱਗੇ ਕਿਉਂ ਲੈ ਕੇ ਜਾ ਰਹੀ ਹੈ? ਜਿਸ ਦਿਨ ਕੇਜਰੀਵਾਲ ਦਾ ਪਤਾ ਲੱਗਿਆ ਕਿ ਸ਼ਰਾਬ ਘੁਟਾਲੇ 'ਚ ਕੇਜਰੀਵਾਲ ਨੂੰ ਤਾਂ ਅੰਦਰ ਧੱਕਤਾ, ਤੇ ਉਹੀ ਸ਼ਰਾਬ ਦਾ ਘੁਟਾਲਾ ਉਹਨਾਂ ਹੀ ਬੰਦਿਆਂ ਨੇ, ਉਹੀ ਪਾਲਿਸੀ ਪੰਜਾਬ 'ਚ ਲਾਗੂ ਤੁਹਾਡੇ ਮੁੱਖ ਮੰਤਰੀ ਨੇ ਕੀਤੀ ਤੇ ਕੇਜਰੀਵਾਲ ਨੂੰ ਅੰਦਰ ਕੀਤਾ, ਤਾਂ ਅਗਲਾ ਮੇਰਾ ਨੰਬਰ, ਤੇ ਨਾਲ ਦੀ ਨਾਲ ਘੁੱਟਨੇ ਟੇਕ ਕੇ ਆਪਦੇ ਕਿਸਾਨਾਂ ਦੇ ਪਿੱਠ 'ਚ ਛੁਰਾ ਖੋਭ ਕੇ ਆਪਦੀ ਕੁਰਸੀ ਦੀ ਖਾਤਰ ਆਹ ਆਰਡਰ ਜਾਰੀ ਕਰਤੇ। ਇਹ ਹੈਗੀ ਆ ਦਿੱਲੀ ਦੀ ਸਰਕਾਰ, ਦਿੱਲੀ ਤੋਂ ਚੱਲਣ ਵਾਲੀ ਸਰਕਾਰ। ਜੇ ਅਸੀਂ ਅੱਜ ਵੀ ਨਹੀਂ ਜਾਗਾਂਗੇ ਤਾਂ ਕਦੋਂ ਜਾਗਾਂਗੇ? ਅੱਜ ਵੀ ਕਿਸਾਨਾਂ ਨਾਲ ਧੋਖਾ, ਸਾਰੇ ਦੇਸ਼ 'ਚ ਇਹਨਾਂ ਦਾ ਸਮਝੌਤਾ ਹੋ ਗਿਆ, ਗਠਬੰਧਨ ਹੋ ਗਿਆ, ਨਵੀਂ ਪਾਰਟੀ ਖੜੀ ਕਰਤੀ ਤੇ ਪੰਜਾਬ ਨੂੰ ਮੂਰਖ ਬਣਾਉਂਦੇ। ਅਸੀਂ ਅੱਡ ਆਂ ਪੰਜਾਬ 'ਚ, ਅੱਡ ਲੜਾਂਗੇ, ਜਿੱਤ ਜਾਵਾਂਗੇ ਤਾਂ ਦਿੱਲੀ ਜਾ ਕੇ ਸਾਰੇ ਗਠਬੰਧਨ ਦਾ ਹਿੱਸਾ ਬਣ ਜਾਵਾਂਗੇ। ਕਿਉਂ? ਕਿਉਂਕਿ ਇਕੱਲੇ ਝੂਠ ਮਾਰ ਕੇ ਇਹਨਾਂ ਨੇ ਸਰਕਾਰਾਂ ਦਾ ਲਾਹਾ ਲਿੱਤਾ ਤੇ ਅੱਜ ਵੀ ਨਹੀਂ ਹਟਦੇ।